ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਤੇ ਅੱਜ ਘਾਂਗੇ ਵਾਲਾ ਰੇਡਰਾਂ ਦੇ ਮੋਰ ਬਣਾਈ ਆਉਂਦਾ ਤੇ ਦੂਸਰੇ ਪਾਸੇ ਹੈਰੀ ਦਾਰਾਪੁਰੀਆ ਵੀ ਰੇਡਰਾਂ ਨੂੰ ਢੇਰੀਆਂ ਤੋਂ ਚੱਕੀ ਆਉਂਦਾ।
ਕੌਡੀ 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 ਕੌਡੀ।
ਤਾਂ ਚੰਗੀਆਂ ਲੱਗਦੀਆਂ ਤੁਹਾਡੀਆਂ, ਬਸ ਕਲੀਅਰ ਕਲੀਅਰ ਚਾਹੀਦਾ ਕਿ ਦਰਸ਼ਕਾਂ ਨੂੰ ਕਬੱਡੀ ਤੇ ਕਬੱਡੀ ਨੂੰ ਦਰਸ਼ਕ ਹੀ ਦਿਖਦੇ ਰਹਿਣ। ਲੈ ਵੀ ਚੱਕਲਾ ਮਾਈਕ, ਇਹ ਗੁਰਪ੍ਰੀਤ ਦਾ ਠਿਕਰੀ ਵਾਲਾ ਪਿੰਡ ਹੈ।
ਉਹ ਗੁਰਪ੍ਰੀਤ ਕਹਿੰਦੇ ਠਿੱਕਰੀ ਵਾਲਾ ਕਬੱਡੀ ਪਾਉਣ ਦੇ ਲਈ ਆ ਗਿਆ। ਉਧਰ ਗੀਤਾ ਬਰਾੜ ਆਲਮ ਵਾਲਾ, ਤੋਤਾ ਵੀਰ ਜੁੜੇ ਹੋਏ ਆ ਲਾਈਵ। ਆਓ ਦੇਖਦੇ ਵੀ ਠਿੱਕਰੀ ਵਾਲੇ ਦੀ ਰੇਡ ਤੇ ਕੌਣ? ਡੱਗੋ ਰਮਾਣੇ ਦੀ ਧਰਤੀ ਦਾ ਸ਼ਰਨਾ ਮੁੰਡਾ ਫਰੀਦਕੋਟੀਆ, ਮੁੰਡਾ ਫਰੀਦਕੋਟੀਆ।
ਏ ਚੱਕ, ਏ ਚੱਕ, ਏ ਚੱਕ,
ਆਹ ਦੁਨੀਆ ਨੱਚ ਪਈ, ਆਹ ਦੁਨੀਆ ਨੱਚ ਪਈ, ਆਹ ਦੁਨੀਆ ਨੱਚ ਧਰਤੀ ਦਾ ਸਾਬਾ, ਆਹ ਦੁਨੀਆ ਦਾ ਕਹਿੰਦੇ ਮੰਨਿਆ ਪਰਮੰਨਿਆ ਧਾਵੀ ਰੇਡ ਪਾਉਣ ਦੇ ਲਈ ਵੱਧ ਗਿਆ। ਲੈ ਵੀ ਡੱਗੋ ਵਾਲਿਆ, ਕਹਦੇ ਘਾਂਗੇ ਵਾਲੇ ਨੂੰ, ਆਹ ਕਹਦੇ ਚੰਨਣ ਸਿਉਂ ਦੇ ਪੋਤੇ ਨੂੰ, ਆਹ ਕਹਦੇ ਮੁੰਡੇ ਫਿਰੋਜ਼ਪੁਰੀਏ ਨੂੰ, ਕਹਦੇ ਘਾਂਗੇ ਵਾਲੇ ਗੁਰਵਿੰਦਰ ਨੂੰ, ਆਹ ਕਹਦੇ ਘਾਂਗੇ ਵਾਲੇ ਗੁਰਵਿੰਦਰ ਨੂੰ। ਆਹ ਲੱਗਦਾ ਹੋਇਆ ਜ਼ੋਰ, ਆਓ ਸਵਾਦ ਕਬੱਡੀ ਦਾ।
ਹਾਏ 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 ਹਾਏ, ਉਹ ਜਿਹਨੂੰ ਜਿਹਨੂੰ ਆਹ ਮੈਚ ਵਧੀਆ ਲੱਗਦਾ ਕਿ ਖੁੱਲ
ਢਿੰਦੇ ਦਾ ਕਹਿੰਦੇ ਅਗਲੇ ਸਾਲ ਗੋਲੇ ਵਾਲੇ ਦੇ ਵਿੱਚ ਵੱਡੇ ਮੋਟਰਸਾਈਕਲ ਦੇ ਨਾਲ ਸਨਮਾਨ ਹੋਣਾ ਹੈ। ਆਓ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਈ ਹੋਈ ਹੈ, ਚਾਰ ਜਾਫੀ ਤਿਆਰ ਹੈ। ਲੈ ਵੀ ਦਾਰਾਪੁਰੀਆ, ਉਹ ਤੈਨੂੰ ਬੜੀ ਦੂਰ ਤੋਂ ਸੱਦਿਆ। ਆਓ ਦਾਰਾਪੁਰੀਆ, ਤੈਨੂੰ ਬੜੀ ਦੂਰ ਤੋਂ ਸੱਦਿਆ।
ਏ ਏ ਏ ਏ ਆਓ ਕਬੱਡੀ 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 ਦਾਰਾਪੁਰੀਆ ਦਾਰਾਪੁਰੀਆ, ਏ ਏ ਇੱਥੇ ਰੱਖ, ਇੱਥੇ ਰੱਖ।
ਆਓ ਕਹਿੰਦੇ ਹੈਰੀ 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 ਦਾਰਾਪੁਰੀਆ, ਹੈਰੀ ਦਾਰਾਪੁਰੀਆ।
ਆ ਨੰਬਰ ਤਾੜੀਆਂ ਵਾਲਾ, ਇੱਕ ਵਾਰੀ ਹੈਰੀ ਨਹੀਂ ਤਾੜੀਆਂ ਮਾਰਿਓ ਜ਼ੋਰਦਾਰ। ਦਾਰਾਪੁਰੀਆ ਕਹਿੰਦੇ ਬੱਲੇ ਬੱਲੇ ਕਰਾਵੇ ਇਲਾਕੇ ਦਾ ਕਹਿੰਦੇ ਰਾਊਵਾਲ ਪਿੰਡ, ਗੋਰਸੀਆ ਮੱਖਣ ਦੀ ਗੱਲ ਚੱਲਦੀ ਹੈ। ਮਲਕ ਚੀਮਨਾ ਟੈਬੀ ਲਾਗੇ ਲਾਗੇ ਪਿੰਡ ਬੜੇ ਮਸ਼ਹੂਰ ਨੇ। ਆਓ ਖੇਡ ਕਬੱਡੀ ਦੀ ਗੱਲ ਚੱਲਦੀ ਹੈ। ਲਓ ਪ੍ਰਦੀਪ ਨੇ ਕਬੱਡੀ ਪਾ ਦਿੱਤੀ ਹੈ ਕਿ ਸਕੂਲ ਵਿੱਚ ਪੜ੍ਹਦਿਆਂ ਪੜ੍ਹਦਿਆਂ ਖੇਡਾਂ ਕਈ ਖੇਲੇ ਸੀ, ਦੇਵੇ ਨਾ ਸਰਕਾਰ ਨੌਕਰੀ ਪੜ੍ਹ ਲਿਖ ਕੇ ਵਿਹਲੇ ਸੀ, ਪਰ ਘਾਂਗਿਆ ਤੇ ਪ੍ਰਦੀਪ ਆਹ ਦੋ ਖਿਡਾਰੀਆਂ ਦੇ ਦਰਮਿਆਨ। ਲਓ ਗੁਰਵਿੰਦਰ ਗੁਰਵਿੰਦਰ ਗੁਰਵਿੰਦਰ
ਜੰਡਾ ਵਾਲੇ ਦਾ, ਕਿਉਂਕਿ ਤਿੰਨ ਟੀਮਾਂ ਨੂੰ ਬਾਈ ਦਿੱਤੀ ਗਈ ਹੈ, ਢੁੱਡੀ ਤੇ ਜੰਡਾ ਵਾਲਾ, ਇਹ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ, ਇੱਕੋ ਇੱਕ ਮੈਚ ਹੈ।
ਆਓ ਢੁੱਡੀ ਤੇ ਜੰਡਾਂ ਵਾਲਾ, ਇਹ ਦੋਨੇ ਟੀਮਾਂ ਜਿਹੜੀਆਂ ਪੁੱਜ ਜਾਣ। ਆਓ ਪਾਈ ਹੋਈ ਰੇਡ ਮੇਰੇ ਮਿੱਤਰੋ, ਤੇ ਘਾਂਗੇ ਵਾਲਾ ਫੇਰ ਹੋ ਗਿਆ ਸਾਹਮਣੇ। ਆਓ ਘਾਂਗੇ ਵਾਲਾ ਫੇਰ ਹੋ ਗਿਆ ਸਾਹਮਣੇ, ਭਰ ਗਿਆ ਬਗਲਾ ਗੁਰਵਿੰਦਰ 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 ਤੇ ਕੀੜੀ ਅਫਗਾਨਾ, ਮਾਝਾ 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 ਤੇ ਮਾਲਵਾ, ਮਾਝਾ ਤੇ ਮਾਲਵਾ, ਮਾਝਾ ਤੇ ਮਾਲਵਾ, ਬੱਲੇ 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 ਬੱਲੇ, ਆਓ ਹੋਈ ਪਈ ਐ।
ਹਾਏ ਮਿਰਜ਼ੇ ਕਿਆ ਵਾਲਿਆ, ਚੰਨਣ ਚੰਨਣ ਸਿਉਂ ਦਾ ਪੋਤਾ ਮਾਝੇ ਵਾਲਿਆਂ ਦਾ ਭੇਤ ਪਾਈ ਬੈਠਾ ਹੈ।
ਸੀਪਾ ਥਾਂਦੇ ਵਾਲੀਆ, ਆਓ ਸੀਪਿਆ, ਗੁਰਪ੍ਰੀਤ ਨੇ ਠੰਡੇ ਠਾਰ ਪਾਣੀ ਦੀ ਘੁੱਟ ਭਰ ਲਈ ਹੈ ਕਿ ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ, ਜਿੱਥੇ ਰੱਬ ਵਰਗੀਆਂ ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ, ਜਿਸ ਦਾ ਸ਼ਰਬਤ ਵਰਗਾ ਪਾਣੀ, ਧਰਤੀ ਸੋਨਾ ਪੈਦਾ ਕਰਦੀ, ਔ ਜਿੱਥੇ ਰਹਿਮਤ ਰੱਬ ਦੀ ਵਰਦੀ। ਆਓ ਕੌਣ? ਇੱਕ ਪਾਸੇ ਡੱਗੋ ਰਮਾਣੀਆਂ, ਆਓ ਇੱਕ ਪਾਸੇ ਠਿੱਕਰੀ ਵਾਲੀਆ, ਆਓ ਇੱਕ ਪਾਸੇ ਠਿੱਕਰੀ ਵਾਲੀਆ, ਇੱਕ ਪਾਸੇ ਠਿੱਕਰੀ ਵਾਲੀਆ, ਆਓ ਇੱਕ ਪਾਸੇ ਡੱਗੋ ਵਾਲਾ।
ਹਾਏ ਹਾਏ ਆਏ ਹਾਏ ਆਏ ਹਾਏ ਆਏ ਹਾਏ,
ਆਹ ਇੱਕ ਪਾਸੇ ਡੱਗੋ ਵਾਲਾ, ਆਹ ਇੱਕ ਪਾਸੇ ਡੱਗੋ ਵਾਲਾ।
ਲੈ ਵੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।